ਤੇ ਜੀ ਅਸੀਂ ਹੁਣ ਇਸ ਗੇਟ ਦੇ ਸੋਹਣੇ ਗੇਟ ਤੇ ਐਂਟਰੀ ਕਰਦੇ ਹਾਂ। ਪਹਿਲਾਂ ਆਪਾਂ ਜੁੱਤੇ ਲਾ ਦਈਏ। ਹਾਂਜੀ, ਅਸੀਂ ਗੁਰੂ ਘਰ ਦੇ ਕੋਲ ਆ ਗਏ ਹਾਂ ਤੇ ਇੱਧਰ ਜਿਹੜਾ ਬੰਦ ਹੁੰਦਾ ਸੀ ਜੀ ਦਰਬਾਰ ਸਾਹਿਬ ਖੁੱਲ ਗਿਆ ਹੈ, ਇਹ ਪੂਰਾ ਬਣ ਚੁੱਕਿਆ ਹੈ। ਤੇ ਅੱਗੇ ਹੁਣ ਅਸੀਂ ਮੱਥਾ ਟੇਕਾਂਗੇ ਭਾਈ
ਬਾਬਾ ਬੁੱਲਾ ਜੀ ਦਰਬਾਰ ਸਾਹਿਬ।
ਬਾਬਾ ਬੁੱਲਾ ਜੀ ਦੇ ਦਰਬਾਰ ਸਾਹਿਬ ਵਿੱਚ ਮੱਥਾ ਟੇਕਾਂਗੇ। ਇੱਥੇ ਭੀੜ ਹੈ, ਮੈਂ ਦੁਬਾਰਾ ਤੋਂ ਦਿਖਾਉਂਗੀ। ਹਾਂਜੀ, ਅਸੀਂ ਦਰਬਾਰ ਸਾਹਿਬ ਦੇ ਵਿੱਚ ਵੜ ਗਏ ਹਾਂ। ਇੱਥੇ ਵੀ ਬਹੁਤ ਸਾਰੀ ਸੁੰਦਰ ਸੁੰਦਰ ਸਜਾਵਟ ਕੀਤੀ ਹੋਈ ਹੈ। ਹੁਣ ਇੱਥੇ ਮੱਥਾ ਟੇਕ ਲਓ।
ਜਾਉਣੇ ਮੋੜ ਦੀ ਮਾਤਾ ਨੂੰ ਪਿੱਛੇ ਨੂੰ।
ਚਲੋ ਹੁਣ ਅੰਦਰ ਚੱਲਦੇ ਹਾਂ, ਦੇਖਦੇ ਹਾਂ ਕਿ ਅੰਦਰ ਕੀ ਸਜਾਵਟ ਕੀਤੀ ਹੈ। ਚਲੋ ਚਲੋ ਚਲੋ, ਵਾਹਿਗੁਰੂ ਨਾਨਕ ਦੇਵ ਜੀ।
ਪੈਸੇ ਲੈ।
ਬਹੁਤ ਹੀ ਸੁੰਦਰ ਹੀ ਬਣਾਇਆ ਹੋਇਆ ਜੀ।